ਸਾਖੀ। ਖੂਹ ਖਾਰਾ। ਜਿੱਥੇ ਗੁਰੂ ਤੇਗ ਬਹਾਦਰ ਜੀ ਪਰਿਵਾਰ ਨੂੰ ਛੋੜ ਗਏ ਸਨ, ਉਹ ਘਰ ਹੁਣ ਗੁਰਦੁਆਰਾ ਹੈ, ਉਸ ਨੂੰ ਤਖ਼ਤ ਸਾਹਿਬ ਆਖਦੇ ਹਨ। ਗੁਰਸਿੱਖੀ ਵਿੱਚ ਪੰਜ ਵੱਡੇ ਗੁਰਦੁਆਰੇ ਹਨ। ਇੱਕ ਸ੍ਰੀ ਹਰਿਮੰਦਰ ਸ੍ਰੀ ਅੰਮ੍ਰਿਤਸਰ ਵਾਲਾ, ਜਿਸ ਨੂੰ ਦਰਬਾਰ ਸਾਹਿਬ ਆਖਦੇ ਹਨ, ਜੋ ਅੰਮ੍ਰਿਤ ਸਰੋਵਰ ਵਿੱਚ ਖੜ੍ਹਾ ਸੁਨਹਿਰੀ ਮੰਦਰ ਹੈ। ਇਹ ਮੰਦਰ ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਨੇ ਬਣਾਇਆ ਸੀ। ਇਸ ਤੋਂ ਛੁੱਟ ਚਾਰ ਗੁਰਦੁਆਰੇ ਤਖ਼ਤ ਸਾਹਿਬ ਸਦੀਂਦੇ ਹਨ। ਦੂਜਾ ਗੁਰਦੁਆਰਾ ਤਖ਼ਤ ਅਕਾਲ ਬੁੰਗਾ ਹੈ, ਜੋ ਇਸ ਹਰਿਮੰਦਰ ਦੇ ਸਾਹਮਣੇ ਪਰਿਕਰਮਾ ਦੇ ਵਿੱਚ ਹੀ ਹੈ। ਇਹ ਤਖ਼ਤ ਸਾਹਿਬ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਬਣਾਇਆ ਸੀ। ਦੂਜਾ ਪਟਨੇ ਸਾਹਿਬ ਦਾ ਇਹ ਮੰਦਰ, ਜਿਸ ਨੂੰ ਦੂਜਾ ਤਖ਼ਤ ਸਾਹਿਬ ਕਹੀਂਦਾ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਅਵਤਾਰ ਧਾਰੀ ਹੋਏ ਸਨ। ਤੀਜੇ ਅਨੰਦਪੁਰ ਸਾਹਿਬ ਦਾ ਤਖ਼ਤ ਕੇਸਗੜ੍ਹ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪਟਨੇ ਤੋਂ ਜਾ ਕੇ ਵਸਦੇ ਰਹੇ ਤੇ ਅੰਮ੍ਰਿਤ ਤਿਆਰ ਕਰਕੇ ਖਾਲਸਾ ਪੰਥ ਟੋਰਿਆ। ਚੌਥਾ ਤਖ਼ਤ ਹੈ ਸ੍ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਸ਼ਹਿਰ ਦੱਖਣ ਵਿੱਚ, ਜਿੱਥੇ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣਾ ਸਰੀਰ ਛੱਡ ਕੇ ਮੁੜ ਵਾਹਿਗੁਰੂ ਦੇ ਦੇਸ਼ ਚਲੇ ਗਏ ਸਨ। ਸੋ ਜਿੱਥੇ ਪਟਨੇ ਸ਼ਹਿਰ ਵਿੱਚ ਇਸ ਬਾਲਾ ਉਮਰਾਂ ਵਿੱਚ ਸਾਹਿਬਜ਼ਾਦੇ ਜੀ ਵਸਦੇ ਤੇ ਖੇਲਾਂ ਤੇ ਚੋਜ ਕਰਦੇ ਸੀ, ਉਸੇ ਵਿਹੜੇ ਵਿੱਚ ਇੱਕ ਖੂਹ ਸੀ। ਪਾਣੀ ਇਸ ਦਾ ਮਿੱਠਾ ਸੀ, ਪੀਣ ਵਾਲਾ ਮਿੱਠਾ ਪਾਣੀ, ਸ਼ਰਬਤ ਵਾਂਗੂੰ ਮਿੱਠਾ ਨਾ, ਪਰ ਜਿਸ ਦਾ ਸੁਆਦ ਖਾਰਾ ਨਹੀਂ ਸੀ। ਪਾਣੀ ਚੰਗਾ ਹੋਣ ਕਰਕੇ ਲੋਕੀਂ ਇੱਥੋਂ ਪਾਣੀ ਭਰਨ ਆਉਂਦੇ ਸਨ। ਸਾਹਿਬਜ਼ਾਦੇ ਹੁਣ ਹੋਰ ਖੇਡਾਂ ਖੇਡਦੇ, ਤੀਰ ਚਲਾਉਂਦੇ ਸਨ। ਛੋਟੇ-ਛੋਟੇ ਕਾਨੀਆਂ ਦੇ ਤੀਰ, ਜਿਨ੍ਹਾਂ ਨਾਲ ਫੱਟ ਨਾ ਲੱਗੇ ਤੇ ਨਿਸ਼ਾਨਾ ਫੁੰਡ ਹੋ ਜਾਵੇ। ਨਾਲੇ ਗੁਲੇਲਾਂ ਨਾਲ ਵੀ ਨਿਸ਼ਾਨੇ ਫੁੰਡਦੇ ਸਨ। ਕਦੇ-ਕਦੇ ਪਾਣੀ ਭਰਨ ਆਈਆਂ ਵਿੱਚੋਂ ਕਿਸੇ ਦੇ ਘੜੇ ਨੂੰ ਗੁਲੇਲ ਮਾਰਦੇ ਤਾਂ ਉਹ ਫੁੱਟ ਜਾਂਦਾ। ਇਹ ਖੇਡ ਮਾੜੀ ਲੱਗਦੀ ਹੈ ਤੇ ਹੈ ਵੀ ਮਾੜੀ, ਪਰ ਉਹ ਤਾਂ ਕੋਈ ਹਾਨੀ ਕਰਨ ਲਈ ਘੜੇ ਨਹੀਂ ਸਨ ਫੁੰਡਦੇ, ਉਹ ਤਾਂ ਨਿਸ਼ਾਨਾ ਪਕਾਉਂਦੇ ਸਨ। ਇੱਕ ਗੱਲ ਦੂਜੇ, ਜਿਨ੍ਹਾਂ ਦੇ ਘੜੇ ਫੁੱਟਦੇ ਸਨ, ਉਹ ਮਾਤਾ ਜੀ ਪਾਸ ਆ ਕੇ ਦੁਹਾਈ ਪਾਉਂਦੀਆਂ। ਮਾਤਾ ਜੀ ਉਹਨਾਂ ਨੂੰ ਖਾਣ ਜਾਂ ਪਹਿਨਣ ਨੂੰ ਜਾਂ ਘੜੇ ਲਈ ਪੈਸੇ ਦਿੰਦੇ। ਇਉਂ ਦਾਨ ਹੁੰਦਾ ਦੇਖ ਕੇ ਖੁਸ਼ ਹੁੰਦੇ। ਫਿਰ ਆਖਦੇ, "ਮਾਈ, ਤੇਰੇ ਪਾਪ ਫੁੱਟ ਗਏ ਨੀ, ਘੜੇ ਨੂੰ ਕਿਉਂ ਪਈ ਰੋਨੀ ਐਂ?" ਇਹ ਪਾਣੀ ਭਰਨ ਵਾਲੀਆਂ ਬਾਲਕੇ ਦੇ ਚੋਜ ਦੇਖਣ ਲੱਗ ਜਾਣ। ਮਾਤਾ ਜੀ ਦਾਤ ਨਾਲ ਖਿੜ ਜਾਣ। ਫੇਰ ਦੀਵਾਨ ਵਿੱਚ ਕੀਰਤਨ ਸੁਣਨ ਲੱਗ ਪੈਣ। ਇਉਂ ਪਾਪ ਫੁੰਡੇ ਜਾਣ। ਹਰ ਕੋਈ ਬਾਲਕਾ ਤਾਂ ਇਸ ਤਰ੍ਹਾਂ ਨਹੀਂ ਨਾ ਕਰ ਸਕਦਾ। ਇਹ ਤਾਂ ਰੱਬ ਵੱਲੋਂ ਆਇਆ ਹੋਣ ਕਰਕੇ ਬਾਲਪਣੇ ਵਿੱਚ ਹੀ ਵੱਡੇ ਬਲ ਵਾਲਾ, ਵੱਡੀ ਅਕਲ ਵਾਲਾ ਤੇ ਵੱਡੇ ਦਾਨ ਵਾਲਾ ਸੀ, ਤਾਂ ਕਰਦਾ ਸੀ ਖੇਡਾਂ, ਪਰ ਖੇਡਾਂ ਦਾ ਫਲ ਹੁੰਦਾ ਸੀ ਭਲਾ ਹੀ ਭਲਾ।
ਇੱਕ ਦਿਨ ਗੁਲੇਲ ਕਿਸੇ ਮਾਈ ਦੇ ਮੱਥੇ ਲੱਗ ਗਈ। ਉਹ ਬਹੁਤ ਵਿਆਕੁਲ ਹੋ ਕੇ ਮਾਤਾ ਪਾਸ ਆ ਕੇ ਰੁੰਨੀ। ਮਾਤਾ ਜੀ ਨੇ ਉਸ ਨੂੰ ਬਹੁਤ ਪਿਆਰ ਕੀਤਾ, ਬਹੁਤ ਕੁਝ ਦਿੱਤਾ, ਪਰ ਅੱਜ ਮਾਤਾ ਜੀ ਵੀ ਘਬਰਾ ਗਏ ਕਿ ਖੂਹ ਪਾਸ ਆ ਕੇ ਬੋਲੇ, "ਹੇ ਸੱਚੇ ਗੁਰੂ ਨਾਨਕ, ਇਸ ਖੂਹ ਦਾ ਪਾਣੀ ਖਾਰਾ ਕਰ ਦਿਓ। ਨਾ ਕੋਈ ਪਾਣੀ ਭਰਨ ਆਏ ਤੇ ਨਾ ਕਿਸੇ ਨੂੰ ਗੁਲੇਲ ਲੱਗੇ।" ਸੋ ਸੱਚਮੁੱਚ ਖੂਹ ਖਾਰਾ ਹੋ ਗਿਆ। ਸੋ ਸੱਚਮੁੱਚ ਖੂਹ ਖਾਰਾ ਹੋ ਗਿਆ, ਜੋ ਅੱਜ ਤੱਕ ਖਾਰਾ ਹੈ। ਰੱਬ ਰਾਖਾ।